ਸਰ, ਕੀ ਮਾਮਲਾ ਹੈ ਜਿਹੜਾ ਪਿਸਤੌਲ ਫੜਿਆ ਹੈ?
ਇਹ ਜੀ ਜਿਹੜਾ 15 ਅਗਸਤ ਕਰਕੇ ਵਹੀਕਲਾਂ ਦੀ ਚੈਕਿੰਗ ਚੱਲ ਰਹੀ ਆ ਤੇ ਚੈਕਿੰਗ ਦੌਰਾਨ ਜਿਹੜਾ ਵਾ ਇਹਨਾਂ ਨੂੰ ਰੋਕ ਕੇ ਚੈੱਕ ਕੀਤਾ ਸੀ ਤੇ ਇਹਨਾਂ ਦੇ ਕੋਲੋਂ ਇੱਕ ਚਾਈਨਾ ਮੇਡ 30 ਬੋਰ ਦਾ ਪਿਸਟਲ ਜਿਹੜਾ ਬਰਾਮਦ ਹੋਇਆ ਵਾ। ਇਹਨਾਂ ਚੋਂ ਇੱਕ ਦਾ ਨਾਂ ਜਸਪਾਲ ਆ ਤੇ ਇੱਕ ਦਾ ਨਾਂ ਸੁਖਦੇਵ ਆ, ਰਾਜੇਤਾਲ ਅਤੇ ਅਟਲਗੜ੍ਹ ਪਿੰਡ ਦੇ ਰਹਿਣ ਵਾਲੇ, ਘਰਿੰਡੇ ਥਾਣੇ ਨਾਲ ਰਿਲੇਟਡ ਹੈ ਤੇ ਇਹਨਾਂ ਦੀ ਜਿਹੜੀ ਆ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹ ਕਿੱਥੋਂ ਲੈ ਕੇ ਆਏ ਆ ਤੇ ਕਿੱਥੇ ਦੇਣ ਜਾ ਰਹੇ ਸੀ ਜਾਂ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਜਾ ਰਹੇ ਸੀਗੇ, ਇਹ ਸਾਰੀਆਂ ਚੀਜ਼ਾਂ ਦੀ ਜਿਹੜੀ ਆ ਥਾਰੋਲੀ ਇਨਵੈਸਟੀਗੇਸ਼ਨ ਹੋਊਗੀ ਤੇ ਜਿਹੜਾ ਲੌਜੀਕਲੀ ਐਂਡ ਹੈ ਇਹਦਾ, ਉਹਦੇ ਤੋਂ ਬਾਅਦ ਮੁੜ ਕੇ ਜਿਹੜਾ ਇਹਨਾਂ ਨੂੰ ਅਸੀਂ ਦੁਬਾਰਾ ਅੰਤਮ ਰਿਪੋਰਟ ਕੋਰਟ 'ਚ ਪੇਸ਼ ਕਰਾਂਗੇ।
ਕਿੱਥੋਂ ਗ੍ਰਿਫਤਾਰ ਕੀਤੇ ਗਏ ਹੈ?
ਇਹ ਬਿਲਕੁਲ ਆ ਜਿਹੜਾ ਚਮਿਆਰੀ ਰੋਡ ਆ, ਇਧਰੋਂ ਆ ਰਹੇ ਸੀਗੇ ਜੀ।
ਠੀਕ ਹੈ ਸਰ, ਹੋਰ ਕੋਈ ਮਾਮਲੇ ਪਹਿਲਾਂ ਵੀ ਕੋਈ ਦਰਜ ਹੈ ਇਹਨਾਂ ਤੇ?
ਗੁੱਜੇ ਪੀਰ ਲਾਗੇ। ਇਹਨਾਂ ਦਾ ਹੁਣ ਜਿਹੜਾ ਪੈਸ ਆਈਡੀ ਆ ਉਹ ਚੈੱਕ ਕੀਤਾ ਵਾ, ਉਹਦੇ ਮੁਤਾਬਕ ਹੋ ਸਕਦਾ ਪਰਚੇ ਦਰਜ ਹੋਣ, ਪਰ ਇਹ ਜੇਲ੍ਹ 'ਚ ਨਹੀਂ ਪਹਿਲਾਂ ਗਏ। ਹੁਣ ਉਹਦਾ ਜਿਹੜਾ ਰਿਕਾਰਡ ਆ 9 ਨੰਬਰ ਉੱਥੋਂ ਦਾ ਘਰਿੰਡੇ ਥਾਣੇ ਦਾ, ਉੱਥੋਂ ਚੈੱਕ ਕਰ ਰਹੇ ਹਾਂ।
ਸਰ, ਇਲਾਕੇ 'ਚ ਘੁੰਮ ਰਹੇ ਸੀ ਕੀ ਕਾਰ ਕੋਈ ਘਟਨਾ ਨੂੰ ਅੰਜਾਮ ਦੇਣਾ ਸੀ?
ਮੇ ਬੀ ਕੋਈ ਇਨਸੀਡੈਂਟ ਕਰ ਸਕਦੇ ਸੀਗੇ। ਜਿਹੜਾ 15 ਅਗਸਤ ਕਰਕੇ ਮੁਸਤੈਦੀ ਨਾਲ ਚੈਕਿੰਗ ਕੀਤੀ ਜਾ ਰਹੀ ਆ, ਉਹਦੇ ਦੌਰਾਨ ਜਿਹੜਾ ਵਾ ਇਹਨਾਂ ਨੂੰ ਕਾਬੂ ਕੀਤਾ ਗਿਆ ਵਾ।
ਸ਼ਰਾਰਤੀ ਅਨਸਰਾਂ ਨੂੰ ਕੀ ਤਾੜਨਾ?
ਮੇਰੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹੋ ਹੀ ਕ੍ਰਿਮੀਨਲਸ ਨੂੰ ਤਾੜਨਾ ਵਾ ਕਿ ਜਿਹੜਾ ਵਾ ਸਟੇਟ ਦੇ ਵਿੱਚ ਪੀਸ ਬਣਾ ਕੇ ਰੱਖਣ, ਕੋਈ ਵੀ ਵਾਰਦਾਤ ਕਰਨ ਤੋਂ ਪਹਿਲਾਂ 50 ਵਾਰੀ ਸੋਚਣ ਕਿ ਕਾਨੂੰਨ ਦੇ ਹੱਥ ਬਹੁਤ ਲੰਬੇ ਆ, ਉਹ ਬਚ ਨਹੀਂ ਸਕਦੇ ਕਿਸੇ ਵੀ ਸੂਰਤ ਦੇ ਵਿੱਚ। ਅੱਜ ਨਹੀਂ ਤੇ ਕੱਲ ਫੜੇ ਹੀ ਜਾਂਦੇ ਆ। ਔਰ ਫੜਨ ਤੋਂ ਬਾਅਦ ਜਿਹੜੀ ਹੁਣ ਨਵੇਂ ਕਾਨੂੰਨਾਂ ਦੇ ਵਿੱਚ ਅਮੈਂਡਮੈਂਟ ਹੋਈ ਆ, ਉਹਦੇ ਚ ਸਜ਼ਾ ਜਿਹੜੀ ਆ, ਕਨਵਿਕਸ਼ਨ ਜਿਹੜੀ ਆ, ਉਹ ਬਹੁਤ ਲੰਬੀ ਚੌੜੀ ਆ ਤੇ ਪਲੱਸ ਹੈ ਬਹੁਤ ਜਲਦੀ ਹੋ ਜਾਂਦੀ ਆ। ਇਸ ਕਰਕੇ ਹਰ ਜਿਹੜਾ ਵਾ ਨੌਜਵਾਨ ਸਾਡਾ ਜਿਹੜਾ ਵਾ, ਉਹਨੂੰ ਨੇਕ ਨੀਤੀ ਦੇ ਨਾਲ ਸਟੇਟ ਦੇ ਹਿੱਤਾਂ ਦੇ ਵਿੱਚ ਕੰਮ ਕਰਨਾ ਚਾਹੀਦਾ ਵਾ, ਨਾ ਕਿ ਕੋਈ ਕ੍ਰਿਮੀਨਲ ਐਕਟੀਵਿਟੀ ਕਰਕੇ ਸਾਡੇ ਸਟੇਟ ਦਾ ਮਾਹੌਲ ਖਰਾਬ ਕਰਨਾ ਚਾਹੀਦਾ ਵਾ।